ਜਿੰਨੇ ਵੀ ਭੈਣ ਭਰਾ ਪੁਰਤਗਾਲ 'ਚ ਪੇਪਰ ਲੈਣ ਵਾਸਤੇ ਆਏ ਆ, ਸਾਰਿਆਂ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਆ। ਇਹ ਨਹੀਂ ਹੁੰਦਾ ਕਿ ਗੌਰਮੈਂਟਾਂ ਚੇਂਜ ਹੁੰਦੀਆਂ, ਹਮੇਸ਼ਾ ਇਮੀਗ੍ਰੇਟ ਦੇ ਐਂਟੀ ਰੂਲ ਆਣਗੇ। ਜਿਹੜੇ ਵੀ ਪੁਰਤਗਾਲ 'ਚ ਇਮੀਗ੍ਰੇਟ ਵਾੜੇ ਹੁੰਦੇ ਆ, ਸਾਰੀ ਰਿਸਪੌਂਸਿਬਿਲਟੀ ਗੌਰਮੈਂਟ ਦੀ ਹੁੰਦੀ ਆ ਕਿ ਇਹਨਾਂ ਨੂੰ ਕੋਈ ਤੰਗੀ ਨਾ ਆਵੇ। ਪੁਰਤਗਾਲ ਦੀ ਗੌਰਮੈਂਟ ਨਵਾਂ ਲਾਅ ਲੈ ਕੇ ਆਈ ਆ ਕਿ ਜਿਹੜੇ ਜਿਹੜੇ ਭੈਣ ਭਰਾਵਾਂ ਕੋਲ ਪੁਰਤਗਾਲ ਦਾ T R C card ਹੈਗਾ, ਚਾਹੇ ਦੋ ਸਾਲੀ ਜਾਂ ਤਿੰਨ ਸਾਲੀ ਆ, ਉਹ ਯੂਰਪ ਦੀ ਕਿਸੇ ਵੀ ਕੰਟਰੀ ਜਾ ਕੇ ਕੰਮਕਾਰ ਕਰ ਸਕਦੇ ਆ। ਅੱਗੇ ਕੀ ਹੁੰਦਾ ਸੀ, ਜਿਹਦੇ ਕੋਲ ਨੈਸ਼ਨੈਲਿਟੀ ਆ, ਜਿਹਦੇ ਕੋਲ ਪੰਜ ਸਾਲੀ ਕਾਰਡ ਆ, ਉਹੀ ਜਾ ਕੇ ਕਿਸੇ ਅਨਦਰ ਕੰਟਰੀ ਕੰਮ ਕਰ ਸਕਦਾ ਸੀ। ਜਿਨ੍ਹਾਂ ਕੋਲ T R C card ਸੀਗੇ, ਉਹ ਵੱਡੀਆਂ ਕੰਪਨੀਆਂ ਲੱਭਦੇ ਸੀ, ਉਹਨਾਂ ਨਾਲ ਗੱਲਬਾਤ ਕਰਕੇ ਜਰਮਨ, ਫਰਾਂਸ, ਡੈਨਮਾਰਕ, ਸਵਿਟਜ਼ਰਲੈਂਡ ਜਾ ਕੇ ਕੰਮਕਾਰ ਕਰਦੇ ਸੀ। ਉਹਦੇ 'ਚ ਕੀ ਹੁੰਦਾ ਸੀ, ਆਪਾਂ ਨੂੰ ਬਹੁਤ ਘੱਟ ਪੈਸੇ ਮਿਲਦੇ, ਪਰ ਕੰਪਨੀਆਂ ਵਿੱਚੋਂ ਬਹੁਤ ਜ਼ਿਆਦਾ ਪੈਸੇ ਬਣਾਉਂਦੀਆਂ ਸੀਗੀਆਂ। ਬਹੁਤ ਭੈਣ ਭਰਾ ਹੈਗੇ ਆ ਜਿਹੜੇ ਵਿਚਾਰਿਆਂ ਦੀ ਫੈਮਲੀਆਂ ਉੱਥੇ ਜਰਮਨ, ਫਰਾਂਸ, ਜਰਮਨ ਇੱਦਾਂ ਬੈਠੀਆਂ ਆ ਤੇ ਇੱਥੇ ਪੁਰਤਗਾਲ 'ਚ ਭੈਣ ਭਰਾ ਬੈਠੇ ਆ। ਹੁਣ ਉਹ ਪੁਰ ਕੰਮ ਦਾ ਕੰਟਰੈਕਟ ਲੈ ਕੇ ਜਰਮਨ, ਫਰਾਂਸ ਕਿਤੇ ਵੀ ਜਾ ਕੇ ਕੰਮਕਾਰ ਕਰ ਸਕਦੇ ਆ। ਬਹੁਤ ਭੈਣ ਭਰਾ ਪਲਾਨ ਕਰਦੇ ਸੀ ਕਿ ਸਾਡੇ ਕੋਲ ਨੈਸ਼ਨੈਲਿਟੀ ਆਊਗੀ, ਸਾਡੇ ਕੋਲ ਪੰਜ ਸਾਲੀ ਕਾਰਡ ਆਊਗਾ, ਅਸੀਂ ਯੂਰਪ ਦੀ ਆਹ ਕੰਟਰੀ ਕੰਮ ਕਰਾਂਗੇ। ਪਰ ਹੁਣ ਉਹ ਵੀ ਭੈਣ ਭਰਾ ਜਿਨ੍ਹਾਂ ਕੋਲ ਦੋ ਸਾਲੀ ਕਾਰਡ ਆ, ਤਿੰਨ ਸਾਲੀ ਕਾਰਡ ਆ, ਯੂਰਪ ਦੀ ਕਿਸੇ ਵੀ ਕੰਟਰੀ ਦਾ ਕੰਮਕਾਰ ਕਰ ਸਕਦੇ ਆ। ਕੋਈ ਵੀ ਭੈਣ ਜਾਂ ਭਰਾ ਕੰਮ ਕਰਦਾ ਆ, ਫੈਮਿਲੀ ਉੱਤੇ ਡਿਪੈਂਡਡ ਆ, ਕੰਮ ਦਾ ਕੰਟਰੈਕਟ ਲੈ ਕੇ ਕਿਸੇ ਵੀ ਕੰਟਰੀ ਦਾ ਆਪਣੀ ਫੈਮਿਲੀ ਉੱਥੇ ਜਾ ਕੇ ਸੈੱਟ ਕਰ ਸਕਦਾ। ਤੁਹਾਨੂੰ ਇਕੱਲਾ ਚਾਹੀਦਾ ਆ ਪੁਰਤਗਾਲ ਤੋਂ ਡਿਕਲੇਰਾਂਸੋ ਕਿ ਇਹਦਾ ਇੱਥੇ ਕੋਈ ਵੀ ਲੜਾਈ ਝਗੜਾ ਨਹੀਂ, ਕੋਈ ਬੈਂਕ ਨਾਲ ਰੌਲਾ ਨਹੀਂਗਾ, ਕੋਈ ਸੁਗਰਾਂਸਾ ਸਾਲ ਨਾਲ ਰੌਲਾ ਨਹੀਂਗਾ। ਤੁਹਾਡੇ ਕੋਲ ਡਿਕਲੇਰੈਂਸ ਹੈਗੀ ਆ, ਤੁਸੀਂ ਯੂਰਪ ਦੀ ਕਿਸੇ ਵੀ ਕੰਟਰੀ ਜਾ ਕੇ ਕੰਮਕਾਰ ਕਰ ਸਕਦੇ ਆ। ਇਹ ਲਾਅ ਪੁਰਤਗਾਲ ਦੀ ਗੌਰਮੈਂਟ ਤੇ ਸਪੇਨ ਦੀ ਗੌਰਮੈਂਟ ਨੇ ਰਲ ਕੇ ਅਪਲਾਈ ਕੀਤਾ ਸੀ, ਦੋਨਾਂ ਦਾ ਪਾਸ ਹੋਇਆ ਆ ਕਿ ਜਿਹੜੇ ਭੈਣ ਭਰਾਵਾਂ ਕੋਲ ਸਪੇਨ ਦਾ ਵੀ T R C card ਹੈਗਾ ਆ ਤੇ ਕਿਸੇ ਵੀ ਯੂਰਪ ਦੀ ਕੰਟਰੀ ਜਾ ਕੇ ਕੰਮਕਾਰ ਕਰ ਸਕਦੇ ਆ। ਇਹ ਜਦੋਂ ਲਾਅ ਸਬਮਿਟ ਹੋਇਆ ਸੀ, ਬਹੁਤ ਕੰਟਰੀਆਂ ਨੇ ਇਤਰਾਜ਼ ਜਤਾਇਆ ਸੀ ਕਿ ਪੁਰਤਗਾਲ ਕੰਟਰੀ ਇਦਾਂ ਦੀ ਆ, ਬੰਦੇ ਇਦਾਂ ਦੇ ਆ, ਸਾਡੀ ਕੰਟਰੀ ਆ ਕੇ ਰਹਿਣਗੇ, ਇਹ ਹੋਣਾ ਉਹ ਹੋਣਾ। ਪਰ ਆਉਣ ਵਾਲੇ ਟਾਈਮ ਦੇ ਵਿੱਚ ਸਾਰਿਆਂ ਨੇ ਸਬਮਿਟ ਦੇ ਉੱਤੇ ਜੋ ਵੀ ਸਬਮਿਟ ਫਾਈਲ ਹੋਈ ਸੀ, ਸਾਰਿਆਂ ਨੇ ਸਾਈਨ ਕਰਤੇ ਆ ਕਿ ਤੁਹਾਡੀ ਕੰਟਰੀ ਦੇ ਬੰਦੇ ਆ ਕੇ ਯੂਰਪ ਦੀ ਕਿਸੇ ਵੀ ਕੰਟਰੀ ਕੰਮਕਾਰ ਕਰ ਸਕਦੇ ਆ। ਜਿਹੜੇ ਭੈਣ ਭਰਾਵਾਂ ਕੋਲ T R C card ਆ, ਪੈਸੇ ਬਣਾਉਣ ਦਾ ਵਧੀਆ ਮੌਕਾ ਆ, ਕਿਸੇ ਵੀ ਕੰਟਰੀ ਦਾ ਕੰਮਕਾਰ ਕਰੋ। ਜਰਮਨ, ਫਰਾਂਸ, ਡੈਨਮਾਰਕ, ਸਵਿਟਜ਼ਰਲੈਂਡ, ਹੁਣ ਤੁਹਾਨੂੰ ਡਾਇਰੈਕਟ ਪੈਸੇ ਮਿਲਣੇ ਆ। ਥੋੜਾ ਸਬਰ ਕਰਿਆ ਕਰੋ, ਜੋ ਪੇਪਰ ਮਿਲ ਜਾਂਦੇ ਆ ਤੇ ਹੌਲੀ ਹੌਲੀ ਸਾਰਾ ਰਾਹ ਖੁੱਲ ਜਾਂਦੇ ਆ। ਪਰਮਾਤਮਾ ਕਰੇ ਜਿਹੜੇ ਵੀ ਭੈਣ ਭਰਾ ਪੁਰਤਗਾਲ 'ਚ ਪੇਪਰ ਲੈਣ ਆਏ ਆ, ਉਹਨਾਂ ਨੂੰ ਕਾਰਡ ਮਿਲ ਜਾਣ ਤੇ ਵਧੀਆ ਵਧੀਆ ਕੰਟਰੀਆਂ 'ਚ ਕੰਮ ਕਰਨ, ਤਾਂ ਜੋ ਪਿੱਛੇ ਪਰਿਵਾਰ ਦੇ ਵੀ ਧੋਣੇ ਧੋ ਸਕਣ। ਬਾਕੀ ਪਲੀਜ਼ ਇਹ ਵੀਡੀਓ ਸ਼ੇਅਰ ਕਰ ਦਿਓ। ਜਿਹੜੇ ਜਿਹੜੇ ਭੈਣ ਭਰਾਵਾਂ ਕੋਲ T R C card ਹੈਗੇ ਆ, ਉਹ ਹੌਲੀ ਹੌਲੀ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਕੰਟਰੀਆਂ ਜਾ ਕੇ ਆਪਣੀ ਲਾਈਫ ਸੈੱਟ ਕਰ ਸਕਣ।